ਸਾਡੇ ਗੁਰਨਿਵਾਜ ਦੇ ਜਨਮ ਦੀ ਖੁਸ਼ੀ ਦੇ ਵਿੱਚ ਅਸੀਂ ਬੰਨ੍ਹਿਆ ਸਰੀਂਹ ਦਰਵਾਜ਼ੇ ਤੇ। ਇਹ ਸਾਡੀ ਊਸ਼ਾ ਆਂਟੀ ਜਿਹੜੇ ਕਿ ਦੇਲੀ ਲਿਪਣ ਦੀ ਰਸਮ ਅਦਾ ਕਰ ਰਹੇ ਨੇ। ਮੀਂਹ ਇੰਨਾ ਜ਼ਿਆਦਾ ਪੈ ਰਿਹਾ ਕਿ ਪੁੱਛੋ ਕੁਛ ਨਾ, ਹਲਕਾ ਜਿਹਾ ਘਟਿਆ ਤੇ ਅਸੀਂ ਆਪਣੀ ਰਸਮ ਕਰਨ ਲੱਗੇ ਸ਼ੁਰੂ, ਤੇ ਬਈ ਜਲਦੀ ਜਲਦੀ ਕੰਮ ਨਿਪਟਾ ਲਈਏ। ਪਰ ਤੁਸੀਂ ਦੇਖਿਓ ਅੱਗੇ ਕਿ ਕਿੰਨਾ ਹਾਲਾਤਾਂ ਦੇ ਵਿੱਚ ਅਸੀਂ ਇਹ ਸਰੀਂਹ ਬੰਨ੍ਹਿਆ।
ਬੜੂ ਬੜਨ ਦੋ। ਆਹੋ, ਲਿਪ ਲਈਏ।
ਤੇ ਬਸ ਇਹ ਸਮਝ ਲਓ ਕਿ ਸਾਨੂੰ ਬਈ ਇੱਕ ਧੱਕੇ ਨਾਲ ਹੀ ਬੰਨਿਆ, ਕਿਉਂਕਿ ਮੌਸਮ ਇੰਨਾ ਜ਼ਿਆਦਾ ਖਰਾਬ ਸੀਗਾ ਕਿ ਇੱਕ ਮਿੰਟ ਲਈ ਵੀ ਮੀਂਹ ਨਹੀਂ ਰੁਕਦਾ ਸੀ।
ਲੈ ਵੀ ਆਂਟੀ, ਧੋ ਲਓ ਹੱਥ। ਹੈ, ਉਹ ਅੰਦਰ ਪਿਆ, ਚੱਕਦੇ ਆ।
ਇਹ ਗੁਨੀਤ ਬਨੀਤ, ਕਿਉਂਕਿ ਦੋਨੋਂ ਪਾਸੇ ਬੰਨੇ ਆ, ਚਾਚਾ ਜੀ ਉਹਨਾਂ ਵੱਲ ਵੀ, ਅੱਧੇ ਰਿਸ਼ਤੇਦਾਰ ਜਿਹੜੇ ਇਕੱਠੇ ਹੋਏ ਉੱਧਰ ਬੈਠੇ ਆ, ਥੋੜ੍ਹੇ ਜਿਹੇ ਜਣੇ ਅਸੀਂ ਭੱਜ ਕੇ ਇੱਧਰ ਆਏ ਕਿ ਸਾਡੇ ਵੱਲ ਵੀ ਬੰਨੀਏ, ਕਿਉਂਕਿ ਸਾਡੇ ਘਰਾਂ ਦੇ ਵਿੱਚ ਗੁਰਨਿਵਾਜ ਦੇ ਨਿਮਿਤ ਬੜੀ ਵੱਡੀ ਖੁਸ਼ੀ ਆਈ ਆ ਤੇ ਅਸੀਂ ਸਾਰੇ ਇਹਨੂੰ ਮਿਲ ਕੇ ਮਨਾਉਣ ਦਾ ਪਲਾਨ ਕੀਤਾ ਸੀਗਾ।
ਦੇਲੀ ਲਿਪਣੀ ਸੀ ਨਾ ਪਹਿਲਾਂ। ਇਹ ਨੇ ਜੀ ਸਾਡੀਆਂ ਰਸਮਾਂ, ਸਾਡੇ ਰੀਤੀ ਰਿਵਾਜ ਜਿਹੜੇ ਸਾਡੇ ਸਮਾਜ ਨੂੰ ਜੋੜ ਕੇ ਰੱਖਦੇ ਨੇ। ਉਧਰ ਸਾਡੀ ਡੇਜੀ ਨੇ ਪਾਇਆ ਹੋਇਆ ਰੌਲਾ। ਇੰਨਾ ਸੋਹਣਾ ਮੀਂਹ ਹਟਿਆ ਸੀਗਾ, ਜਦੋਂ ਅਸੀਂ ਤਿਆਰੀ ਕੀਤੀ ਫੇਰ ਇੱਕਦਮ ਤੇਜ਼ ਹੋ ਗਿਆ।
ਤੇ ਇਹ ਆਂਟੀ ਹੁਣ ਦੇਲੀ ਲਿਪ ਕੇ ਉਹਦੇ ਉੱਪਰ ਚੌਲ, ਹਲਦੀ, ਚੀਨੀ, ਇਹਨਾਂ ਚੀਜ਼ਾਂ ਦਾ ਛਿੜਕਾਅ ਕਰ ਰਹੇ ਨੇ।
ਤੇ ਕੁਰਸੀ ਨਾਲ ਹੀ ਸਰਨਾ ਵਾ, ਹਨਾ?
ਹੁਣ ਅਸੀਂ ਸ਼ੁਰੂ ਕਰ ਲਿਆ। ਪਹਿਲਾਂ ਅਸੀਂ ਘੋੜੀ ਨਾਲ ਟਰਾਈ ਕੀਤਾ ਕਿ ਉੱਪਰ ਬੰਨੀਏ, ਪਰ ਗੱਲ ਨਹੀਂ ਬਣੀ। ਤੇ ਉਹਦੇ ਨਾਲ ਕੀ ਹੋਇਆ ਕਿ ਮੈਂ ਇੱਦਾਂ ਕਿਹਾ ਵੀ ਚਲੋ ਮੇਰੇ ਮੋਢਿਆਂ 'ਤੇ ਪੈਰ ਰੱਖ ਲਓ, ਪਰ ਪ੍ਰੋਬਲਮ ਹੋ ਗਈ।
ਇੱਕ ਮਿੰਟ, ਇੱਕ ਮਿੰਟ। ਆਹ ਦੇਖੋ ਸਾਡਾ ਸਰੀਰ ਕਿਵੇਂ ਬੰਦ ਹੁੰਦਾ।
ਫਿਰ ਅਸੀਂ ਚੜ੍ਹਾਇਆ ਗੁਨੀਤ ਨੂੰ ਤੇ ਬਨੀਤ ਵੀ, ਪਰ ਗੁਨੀਤ ਜਿਹੜੀ ਆ ਉਹ ਡਰ ਗਈ, ਉਹਦੇ ਤੋਂ ਬੰਨਿਆ ਨਹੀਂ ਗਿਆ।
ਗੁਨੀਤ, ਪਾਲਾ ਪਾਲਾ ਦੋਵੇਂ। ਆਹ ਦੇਖੋ ਇੱਧਰ ਸਾਡਾ ਸਰੀਰ।
ਫਿਰ ਬਨੀਤ ਨੇ ਕਿਹਾ ਉਸ ਤੋਂ ਬਾਅਦ ਬਈ ਮੈਂ ਬੰਨ੍ਹਦੀ ਹਾਂ।
ਰਾਣੀ, ਏਦਾਂ ਕਰਕੇ ਸਾਡੀ ਵੀਡੀਓ ਬਣਾ।
ਬਨੀਤ ਨੇ ਹਿੰਮਤ ਦਿਖਾਈ ਤੇ ਫਿਰ ਅਸੀਂ ਬਨੀਤ ਨੂੰ ਕਿਹਾ ਕਿ ਚਲੋ, ਮੈਂ ਆਪਣੇ ਮੋਢਿਆਂ 'ਤੇ ਚੜਾਇਆ, ਬਨੀਤ ਹੇਠਾਂ ਲਾਇਆ।
ਬਨੀਤ ਤੂੰ ਆ ਜਾ। ਇਹਨੇ ਕਰ ਦੇਣਾ ਬਨੀਤ।
ਮੀਂਹ ਇੰਨਾ ਜ਼ਿਆਦਾ ਸੀ ਕਿ ਬੁਰਾ ਹਾਲ ਸੀਗਾ ਬੰਨਣ ਦਾ ਵੀ, ਥੋੜ੍ਹਾ ਜਿਹਾ ਅਸੀਂ ਛੱਜੇ ਦੇ ਹੇਠਾਂ ਹੋਣ ਕਰਕੇ ਬਚੇ ਸੀ।
ਬੀਬੀ ਸਾਨੂੰ ਬੰਨ
ਫਿਰ ਸਿੰਮੀ ਨੇ ਗੁਨੀਤ ਨੂੰ ਬਿਠਾਇਆ ਮੇਰੇ ਮੋਢਿਆਂ ਦੇ ਉੱਪਰ, ਮੈਂ ਉੱਪਰ ਉੱਚੀ ਜਗ੍ਹਾ ਚੜ੍ਹੀ।
ਬਣੇ ਪਿੱਛੇ ਥੋੜੀ ਦੂਰ ਹੋ।
ਉਸ ਤੋਂ ਬਾਅਦ ਬਨੀਤ ਨੇ ਫਟਾਫਟ ਜਿਹੜੀ
ਦੀਦੀ, ਪਾਣੀ ਪੈਂਦਾ, ਪਾਣੀ ਪੈਂਦਾ, ਪਾਣੀ ਪੈਂਦਾ ਦੀਦੀ।
ਅੰਮੀ ਦੀ ਡੋਰ ਸੀਗੀ ਸਰੀਂਹ ਵਾਲੀ, ਝਾਲਰ ਦੀ, ਜਿਹੜੀ ਝਾਲਰ ਬਣਾ ਕੇ ਲੈ ਕੇ ਆਈ ਸੀ ਆਂਟੀ, ਤੇ ਉਹਨੂੰ ਫਟਾਫਟ ਬੰਨਿਆ।
ਪਹਿਲੀ ਕੁੜੀ ਸਾਡੀ ਤੋਂ ਬੰਨ ਨਹੀਂ ਹੋਈ, ਅਸੀਂ ਚੜਾਈ ਆਪਣੇ ਮੋਢਿਆਂ ਤੇ, ਦੂਜੀ ਕੁੜੀ।
ਤੇ ਇਹ ਰਾਣੀ ਜੋ ਕਿ ਸਾਡੇ ਨਾਲ ਕੰਮ ਕਰਨ ਦੇ ਵਿੱਚ ਮਦਦ ਕਰ ਰਹੀ ਸੀਗੀ, ਇਹਨੂੰ ਮੈਂ ਕਿਹਾ ਚੱਲ ਵੀਡੀਓ ਬਣਾ, ਤੇ ਰਾਣੀ ਵੀਡੀਓ ਬਣਾ ਰਹੀ ਸੀ ਤੇ ਮੈਂ ਬਨੀਤ ਨੂੰ ਮੋਢਿਆਂ ਤੇ ਚੱਕਿਆ ਸੀਗਾ।
ਚੱਲ ਬੰਦੇ ਬੰਦੇ ਪੁੱਤ, ਭੂਜੀ ਦੇ ਮੋਢਿਆਂ ਤੇ ਖੜੀ ਆ, ਜਮਾ ਨਾ ਡਰ।
ਤੇ ਬਨੀਤ ਨੇ ਬੜੀ ਹਿੰਮਤ ਦਿਖਾਈ, ਹੈ ਤਾਂ ਇਹ ਛੋਟੀ, ਪਰ ਇਹਨੇ ਬੰਨ੍ਹਤਾ ਤੇ ਸਿੰਮੀ ਨੇ ਇਹਨੂੰ ਉਤਾਰਿਆ ਮੇਰੇ ਮੋਢਿਆਂ ਦੇ ਉੱਪਰੋਂ।
ਚੁੱਪ ਨਾ, ਤੂੰ ਫੇਲ ਹੋ ਗਈ। ਸ਼ਾਬਾਸ਼ ਸ਼ਾਬਾਸ਼।
ਇੱਕ ਪਾਸਾ ਅਸੀਂ ਬੰਨਿਆ, ਫਿਰ ਰਹਿ ਗਿਆ ਦੂਜਾ ਪਾਸਾ। ਦੂਜਾ ਪਾਸਾ ਫਿਰ ਅਸੀਂ ਕੋਸ਼ਿਸ਼ ਕੀਤੀ ਤੇ ਪਹਿਲੀ ਵਾਰ ਸਾਡੀ ਗੱਲ ਨਹੀਂ ਬਣੀ, ਕਿਉਂਕਿ ਊਸ਼ਾ ਆਂਟੀ ਵੀ ਡਰ ਰਹੀ ਸੀ ਕਿ ਉਸ ਬੰਨ੍ਹਦੇ।
ਇਹ ਨਹੀਂ ਗਿਰਦੀ। ਆਂਟੀ ਚੜ ਜਾ, ਦੋਏ ਹੱਥਾਂ ਨਾਲ ਪਹਿਲਾਂ ਚੜ ਜਾ। ਊਸ਼ਾ ਆਂਟੀ, ਹਾਂ ਊਸ਼ਾ ਆਂਟੀ, ਉੱਚਾ ਕਰਕੇ ਬੰਨ੍ਹਦੇ।
ਫਿਰ ਮੈਂ ਸੋਚਿਆ ਵੀ ਦੇਖਦੇ ਹਾਂ ਕੀ ਬਣਦਾ ਹੈ ਨਾ।
ਮੈਂ ਤਾਂ ਕਹਿੰਦੀ ਹਾਂ ਉੱਚਾ ਕਰਕੇ ਤਾਂ ਨੂੰ ਹੈ।
ਫਿਰ ਅਸੀਂ ਹੇਠੋਂ ਹਿੰਮਤ ਹੌਸਲਾ ਦੇ ਕੇ ਆਂਟੀ ਨੂੰ ਪਹਿਲਾਂ ਤਾਂ ਹੇਠੋਂ ਫੜ ਕੇ ਇੰਸਟਰਕਸ਼ਨ ਦਿੱਤੇ, ਐਂ ਕਰੋ, ਐਂ ਕਰੋ, ਐਂ ਕਰੋ, ਫਿਰ ਚਲੋ ਜੀ।
ਆਂਟੀ, ਹਾਂ, ਇਹ- ਇਹ ਰੀਵਨ ਦੀ ਉਹ ਗੱਠ ਮਾਰਦੇ, ਰੀਵਨ ਦੀ।
ਉਹ ਜਦੋਂ ਉਹਨਾਂ ਨੇ ਕੋਸ਼ਿਸ਼ ਕੀਤੀ ਤੇ ਵੀ ਚਲੋ ਰਿਬਨ ਜਿਹੜਾ ਹੈਗਾ ਉਹਨੂੰ ਡਾਇਰੈਕਟ ਹੀ ਪੱਟੀ 'ਚ ਫਸਾ ਦਿੰਦੇ ਹਾਂ, ਕਿਉਂਕਿ ਪੂਰਾ ਆ ਗਿਆ ਸੀ।
ਰੀਵਨ ਨੇ ਬੰਨ੍ਹਦੇ ਆਂਟੀ। ਸ਼ਾਬਾਸ਼, ਹੋ ਗਿਆ ਕੰਮ ਸੈੱਟ, ਸਰ ਗਿਆ, ਸਰ ਗਿਆ।
ਆਹੋ, ਕੋਈ ਚੱਕਰ
ਪਹਿਲਾਂ ਤਾਂ ਡਾਊਟ ਸੀ ਕਿ ਬੰਨਿਆ ਨਹੀਂ ਜਾਣਾ ਹੈਗਾ, ਪਰ ਫਿਰ ਵੀ ਜੱਦੋ ਜਹਿਦ
ਇਹਦੇ ਵਿੱਚ
ਆਂਟੀ, ਮੇਰੀ ਗੱਲ ਸੁਣ।
ਸਾਡੀ ਜਾਰੀ ਸੀ। ਅਜੇ ਵੀ ਗੱਲ ਨਹੀਂ ਬਣ ਰਹੀ ਸੀ, ਕਿਉਂ ਮੀਂਹ ਦਾ ਵੀ ਪ੍ਰੋਬਲਮ ਸੀ, ਨਹੀਂ ਗੱਲ ਬਣੀ। ਫਿਰ ਮੈਂ ਦੁਬਾਰਾ ਚੜ੍ਹੀ ਉੱਪਰ ਤੇ ਆਂਟੀ ਨੂੰ ਮੈਂ ਕਿਹਾ, ਆਂਟੀ ਛੱਡ ਪਰੇ, ਤੂੰ ਮੇਰੇ ਕੋਲ ਫੜਾ, ਕੁਛ ਨਹੀਂ ਹੁੰਦਾ।
ਹੌਲੀ ਭੈਣੇ, ਹੌਲੀ, ਧਿਆਨ ਨਾਲ, ਕਾਹਲੀ ਨਾ ਕਰ।
ਮੰਮੀ ਘੋੜੀ ਫੜ ਕੇ ਖੜੇ ਸੀਗੇ। ਮੈਂ ਦੇਖਿਆ ਕਿ ਠੀਕ ਆ, ਇਹ ਆ ਰਹੀ ਆ। ਮੈਂ ਫਿਰ ਉੱਥੋਂ ਆਪਣੇ ਆਪ ਨੂੰ ਕੀਤਾ ਟਰਨ, ਪੈਰ ਰੱਖਿਆ ਦਰਵਾਜ਼ੇ ਤੇ, ਹਿੰਮਤ ਦਿਖਾਈ ਤੇ ਫੜ ਕੇ ਚੰਗੀ ਤਰ੍ਹਾਂ ਇਹ ਝਾਲਰ ਜਿਹੜੀ ਨਿੰਮ ਬੁਲਬੁਲਿਆਂ ਦੀ, ਖਿਡੌਣਿਆਂ ਦੀ ਊਸ਼ਾ ਆਂਟੀ ਬਣਾ ਕੇ ਲੈ ਕੇ ਆਈ ਸੀ, ਉਹਨੂੰ ਮੈਂ ਬੰਨਿਆ। ਪਰ ਮੀਂਹ ਇੰਨਾ ਜ਼ਿਆਦਾ ਸੀ ਨਾ ਕਿ ਬਸ ਕੀ ਕਹਿਣ ਦੀ ਗੱਲ ਆ, ਮਤਲਬ ਪੂਰੀ ਫੁੱਲ ਔਨ ਝੜੀ ਲੱਗੀ ਹੋਈ ਸੀ।
ਗੁਰਨਿਵਾਜ ਵੱਡਾ ਹੋ ਗਿਆ।
ਇਹ ਮੈਂ ਦਿੱਤਾ ਬੰਨ ਤੇ ਉਸ ਤੋਂ ਬਾਅਦ ਫਿਰ ਊਸ਼ਾ ਆਂਟੀ ਨੇ ਵੀ ਘੋੜੀ ਫੜੀ ਕਿ ਮੈਂ ਡਿੱਗ ਨਾ ਜਾਵਾਂ। ਇਸ ਤਰ੍ਹਾਂ ਕਰਕੇ ਅਸੀਂ ਫਟਾਫਟ
ਅੱਜ ਅਸੀਂ ਬੰਨਣ ਲੱਗੇ, ਅੱਜ ਵੀ। ਹਾਂਜੀ।
ਦੇਖਿਆ ਵੀ ਚਲੋ ਠੀਕ ਆ, ਖੁਸ਼ੀਆਂ ਮਨ ਆ ਗਈਆਂ ਸਾਡੇ ਚਿਹਰਿਆਂ ਤੇ।
ਟੇਪ, ਇੱਕ ਟੇਪ ਲਾ ਦਿੰਨੇ ਆ ਹੁਣ।
ਆਂਟੀ ਨੇ ਚਲੋ ਇੱਕ ਰਸਮ ਲਈ ਫੋਟੋ ਖਿਚਾਈ ਤੇ ਉਸ ਤੋਂ ਬਾਅਦ ਬਾਅਦ ਚ ਬ੍ਰਦਰ ਨੇ ਸੈੱਟ ਕਰਕੇ ਬੰਨਿਆ ਤੇ ਇਸ ਤਰ੍ਹਾਂ ਦਾ ਲੱਗ ਰਿਹਾ ਸੀ। Thank you.